ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਭਾਈ ਮੰਝ ਜੀ, ਉਹ ਸਾਹਮਣੇ ਗੇਟ ਤੋਂ ਐਂਟਰੀ ਕਰਕੇ ਅੰਦਰ ਆਏ ਆ, ਬਾਹਰ ਗੱਡੀ ਖੜ੍ਹੀ ਕਰਕੇ। ਆ ਥੋੜ੍ਹਾ ਜਿਹਾ ਚਤੌੜ ਜਿੰਨਾ ਇਲਾਕਾ ਆ, ਥੋੜ੍ਹਾ ਜਿਹਾ ਹੀ। ਤੇ ਬਸ ਆਹ ਇੱਕ ਇੰਨਾ ਕੁ ਥਾਂ ਛੱਤਿਆ ਆ, ਬਾਕੀ ਆ ਹਾਲ ਆ ਜਿਹੜਾ ਇੰਨਾ ਕੁ ਆ ਜਿਹੜਾ ਮਹਾਰਾਜ ਦਾ ਜਿੱਥੇ ਪ੍ਰਕਾਸ਼ ਆ, ਅੰਦਰ ਆਪਾਂ ਦਰਸ਼ਨ ਕਰਦੇ ਹਾਂ। ਤੇ ਭਾਈ ਮੰਝ ਜੀ, ਜਿਨ੍ਹਾਂ ਦਾ ਨਾਂ ਪਹਿਲਾ ਨਾਂ ਤੀਰਥਾ ਹੁੰਦਾ ਸੀ, ਸਰਬਰੀਆਂ ਦੇ ਸਿੱਖ ਸਨ, ਪੀਰਾਂ ਨੂੰ ਲਾਲਾਂ ਵਾਲਿਆਂ ਨੂੰ ਮੰਨਣ ਵਾਲੇ। ਤੇ ਇੱਕ ਵਾਰ ਇੱਦਾਂ ਹੀ ਫਿਰਦੇ ਫਿਰਾਉਂਦੇ ਹਰਿਮੰਦਰ ਦਰਬਾਰ ਸਾਹਿਬ ਉੱਥੇ ਅੰਮ੍ਰਿਤਸਰ ਗਏ ਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਦੇ ਦਰਸ਼ਨ ਕੀਤੇ। ਦੀਵਾਨ ਦੇ ਵਿੱਚ ਦੇਖਿਆ ਇੱਕ ਤੋਂ ਇੱਕ ਸਿੰਘ ਚੜ੍ਹਦੀ ਕਲਾ ਵਾਲੇ, ਦਗਦਾ ਕਰਦੇ ਲਾਲ ਚਿਹਰੇ। ਆਹ ਮੇਨ ਹਾਲ ਹੈ। ਦਗਦਾ ਕਰਦੇ ਚਿਹਰੇ, ਮਹਾਰਾਜ ਦਾ ਨੂਰਾਨੀ ਚਿਹਰਾ ਦੇਖਿਆ, ਗੁਰਮੁਖਾਂ ਦੀ ਗੁਰਸਿੱਖਾਂ ਦੀ ਚੜ੍ਹਦੀ ਕਲਾ ਦੇਖ ਕੇ ਬੜੇ ਹੈਰਾਨ ਹੋਏ। ਮਹਾਰਾਜ ਨੂੰ ਆਖਣ ਲੱਗੇ, ਮਹਾਰਾਜ ਕਿਰਪਾ ਕਰੋ, ਮੈਨੂੰ ਸਿੱਖੀ ਦੀ ਦਾਤ ਬਖਸ਼ੋ। ਤੇ ਮਹਾਰਾਜ ਨੇ ਜਾਣੀ ਜਾਣ ਵਾਹਿਗੁਰੂ ਮਹਾਰਾਜ ਜੀ ਆਖਣ ਲੱਗੇ, ਭਾਈ ਸਿੱਖੀ ਤੇ ਸਿੱਖੀ ਨਹੀਂ ਟਿਕਦੀ, ਪਹਿਲਾਂ ਤੁਹਾਨੂੰ ਸਰਬਰੀਆਂ ਦੀ ਸਿੱਖੀ ਛੱਡਣੀ ਪਵੇਗੀ। ਮੁਰਦਿਆਂ ਨੂੰ ਪੂਜ ਪੂਜ ਕੇ ਤੁਹਾਡਾ ਅੰਦਰੋਂ ਵੀ ਮੁਰਦਾ ਹੋ ਗਿਆ, ਇਹਨੂੰ ਮੁੜ ਕੇ ਜਿਉਣ ਵਾਸਤੇ ਪਹਿਲਾਂ ਤੁਹਾਨੂੰ ਉਹ ਸਰਬਰੀਆਂ ਦੀ ਮੁਰਦਿਆਂ ਦੀ ਸਿੱਖੀ ਛੱਡਣੀ ਪਵੇਗੀ, ਫੇਰ ਤੁਸੀਂ ਮੁੜ ਕੇ ਗੁਰੂ ਕੀ ਸਿੱਖੀ ਗ੍ਰਹਿਣ ਕਰੋਗੇ। ਸਿੱਖੀ ਦੇ ਉੱਤੇ ਸਿੱਖੀ ਨਹੀਂ ਟਿਕਦੀ ਭਾਈ। ਉਹ ਕਹਿੰਦੇ ਜੀ ਮੈਂ ਸਰਬਰੀਆਂ ਦੀ ਸਿੱਖੀ ਛੱਡ ਦਿਆਂਗਾ, ਤੁਸੀਂ ਮੈਨੂੰ ਗੁਰਸਿੱਖੀ ਬਖਸ਼ੋ। ਤੇ ਮਹਾਰਾਜ ਆਖਣ ਲੱਗੇ, ਕੋਈ ਨਾ ਗੁਰਮੁਖੋ, ਸਿੱਖੀ ਪ੍ਰਾਪਤ ਹੋਵੇਗੀ, ਜਾਓ ਆਪਦੇ ਘਰੇ ਪਿੰਡ ਜਾਓ ਤੇ ਉੱਥੇ ਸਾਰੀ ਜੋ ਜਿੰਨਾ ਵੀ ਘਰ ਦੇ ਵਿੱਚ ਅਡੰਬਰ ਬਣਾਇਆ ਹੋਇਆ ਉਹ ਸਾਰਾ ਢਾਹ ਦਿਓ, ਤਿਆਗ ਦਿਓ ਉਹਦਾ, ਤੇ ਫੇਰ ਤੁਹਾਨੂੰ ਗੁਰੂ ਕੀ ਸਿੱਖੀ ਪ੍ਰਾਪਤ ਹੋਵੇਗੀ। ਜਦੋਂ ਪਿੰਡ ਨੂੰ ਆ ਗਏ ਮੁੜ ਕੇ ਤਾਂ ਆ ਕੇ ਉਹ ਸਾਰੇ ਢਾਹ ਤੀ। ਪਿੰਡ ਦੇ ਚੌਧਰੀ ਸਨ, ਇਲਾਕੇ ਦੇ ਚੌਧਰੀ ਸਨ ਭਾਈ ਮੰਝ ਜੀ, ਭਾਈ ਤੀਰਥਾ। ਤੇ ਉਹਨਾਂ ਨੇ ਪਿੰਡ ਵਾਲਿਆਂ ਨੇ ਫਿਰ ਚੌਧਰ ਵੀ ਲੈ ਲਈ ਵਾਪਸ। ਪਰ ਭਾਈ ਸਾਹਿਬ ਡੋਲੇ ਨਹੀਂ, ਗੁਰੂ ਸਾਹਿਬ ਦੇ ਬਚਨ ਚੇਤੇ ਸਨ ਵੀ ਤਕਲੀਫਾਂ ਆਉਣਗੀਆਂ ਪਰ ਡੋਲਣਾ ਨਹੀਂ। ਬਸ ਫਿਰ ਹੌਲੀ ਹੌਲੀ ਐਸਾ ਰੰਗ ਲੱਗਾ, ਥੋੜ੍ਹੇ ਸਮੇਂ ਬਾਅਦ ਅਡੋਲ ਰਹਿ ਕੇ ਭਗਤੀ ਬੰਦਗੀ ਕਰਦੇ ਰਹੇ। ਕੁਝ ਸਮੇਂ ਬਾਅਦ ਮਹਾਰਾਜ ਨੇ ਫਿਰ ਉਹਨਾਂ ਨੂੰ ਇੱਕ ਸਿੱਖ ਨੂੰ ਭੇਜ ਕੇ ਹੁਕਮਨਾਮਾ ਭੇਜਿਆ ਵੀ ਤੁਸੀਂ ਅੰਮ੍ਰਿਤਸਰ ਸਾਹਿਬ ਆਵੋ। ਤੇ ਜਦੋਂ ਅੰਮ੍ਰਿਤਸਰ ਸਾਹਿਬ ਗਏ ਤਾਂ ਮਹਾਰਾਜ ਨੇ ਇੱਕ ਰੱਸੇ ਦੀ ਬਖਸ਼ਿਸ਼ ਕੀਤੀ, ਇੱਕ ਰੱਸਾ ਦੇ ਦਿੱਤਾ। ਆਖਣ ਲੱਗੇ, ਭਾਈ ਜਾਓ ਜੰਗਲ ਵਿੱਚੋਂ ਲੱਕੜਾਂ ਲਿਆ ਕੇ ਤਾਂ ਸੇਵਾ ਕਰਿਆ ਕਰੋ ਲੰਗਰ ਦੀ।
ਬਸ ਰੋਜ਼ ਜਾਣਾ, ਲੰਗਰ ਦੀ ਸੇਵਾ ਕਰਨੀ, ਵੱਢ ਕੇ ਲੰਗਰ ਦੇ ਵਿੱਚ ਪਾਉਣੀਆਂ, ਪ੍ਰਸ਼ਾਦਾ ਛਕ ਲੈਣਾ, ਹੋਰ ਕੋਈ ਦਿਸੀ ਸੇਵਾ ਕਾਰਜ ਕਰ ਲੈਣਾ। ਇੱਕ ਦਿਨ ਸਹਿ ਸੁਭਾਈ ਗੁਰੂ ਸਾਹਿਬ ਲੰਗਰ ਵਿੱਚ ਗਏ ਤਾਂ ਲਾਂਗਰੀ ਨੂੰ ਪੁੱਛਿਆ, ਭਾਈ ਮੰਝ ਜੀਆਂ ਦਾ ਕੀ ਹਾਲ ਆ? ਆਖਣ ਲੱਗੇ, ਜੀ ਠੀਕ ਆ, ਲੱਕੜਾਂ ਲਿਆਉਂਦੇ ਆ। ਕਹਿੰਦੇ, ਜੀ ਪ੍ਰਸ਼ਾਦਾ ਕਿੱਥੋਂ ਛਕਦੇ ਆ? ਕਹਿੰਦੇ, ਗੁਰੂ ਘਰ 'ਚੋਂ ਪ੍ਰਸ਼ਾਦਾ ਛਕ ਲੈਂਦੇ ਆ। ਤੇ ਕਹਿੰਦੇ, ਇਹ ਤਾਂ ਫਿਰ ਚਾਕਰੀ ਹੋ ਗਈ, ਇਹ ਸੇਵਾ ਨਹੀਂ, ਜਿੰਨੇ ਕੁ ਦੀਆਂ ਲੱਕੜਾਂ ਲਿਆਉਂਦੇ ਓਨੇ ਕੁ ਦੀ ਤੁਸੀਂ ਪ੍ਰਸ਼ਾਦਾ ਛਕ ਲੈਂਦੇ ਆ। ਤੇ ਭਾਈ ਮੰਝ ਜੀ ਹੋਰਾਂ ਦੇ ਮਨ ਨੂੰ ਗੱਲ ਲੱਗੀ। ਉਹਨਾਂ ਨੇ ਉੱਦਣ ਤੋਂ ਬਾਅਦ ਇੱਕ ਦੀ ਬਜਾਏ ਦੋ ਭਾਰੇ ਗੱਠੇ ਜਿਹੜੇ ਸੀ ਉਹ ਲਿਆਉਣੇ ਸ਼ੁਰੂ ਕਰ ਦਿੱਤੇ। ਭਾਈ ਇੱਕ ਗੱਠਾ ਵੇਚ ਦੇਣਾ, ਇੱਕ ਲੰਗਰ ਵਿੱਚ ਪਾ ਦੇਣਾ। ਜਿਹੜਾ ਵੇਚਣਾ ਗੱਠਾ ਉਹਦੇ ਪੈਸੇ ਜਿਹੜੇ ਸੀ ਉਹ ਲੰਗਰ ਵਿੱਚ ਪਾ ਕੇ ਤਾਂ ਫੇਰ ਪ੍ਰਸ਼ਾਦਾ ਛਕਣਾ। ਬਸ ਕਰਦਿਆਂ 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 ਸੇਵਾ ਇੱਕ ਦਿਨ ਐਸਾ ਭਾਣਾ ਵਰਤਿਆ, ਜੰਗਲ 'ਚੋਂ ਆਉਂਦੇ ਸੀ ਲੱਕੜਾਂ ਲੈ ਕੇ ਤਾਂ ਮੀਂਹ ਹਨੇਰੀ ਆ ਗਿਆ ਬਹੁਤ ਅਤੇ ਖੂਹ ਦੇ ਵਿੱਚ ਡਿੱਗ ਪਏ, ਰਾਹ ਨਾ ਦਿਸਣ ਕਰਕੇ ਖੂਹ 'ਚ ਡਿੱਗ ਪਏ। ਬਸ ਲੱਕੜਾਂ ਨਹੀਂ ਡਿੱਗਣ ਦਿੱਤੀਆਂ, ਪਾਣੀ 'ਚ ਸਾਰੀ ਰਾਤ ਖੜ੍ਹੇ ਰਹੇ ਖੂਹ ਦੇ ਵਿੱਚ। ਮਹਾਰਾਜ ਅੱਗੇ ਜੋਦੜੀ ਕੀਤੀ, ਮਹਾਰਾਜ ਕਿਰਪਾ ਕਰੋ, ਲੰਗਰ ਬਣਨ ਦੀ ਤਿਆਰੀ ਤੋਂ ਪਹਿਲਾਂ ਪਹਿਲਾਂ ਲੱਕੜਾਂ ਪਹੁੰਚਾ ਸਕਾਂ। ਮਹਾਰਾਜ ਬਾਬਾ ਬੁੱਢਾ ਜੀ ਅਤੇ ਭਾਈ ਗੁਰਦਾਸ ਜੀ ਨੂੰ ਨਾਲ ਲੈ ਕੇ ਕਹਿੰਦੇ, ਇੱਕ ਰੱਸਾ ਲਾਓ। ਰੱਸਾ ਲੈ ਕੇ ਤਾਂ ਆ ਗਏ ਖੂਹ ਦੇ ਲਾਗੇ। ਤਾਂ ਭਾਈ ਸਾਹਿਬ ਨੇ, ਗੁਰਦਾਸ ਜੀ ਨੇ ਰੱਸਾ ਲਮਕਾਇਆ। ਆਖਣ ਲੱਗੇ, ਭਾਈ ਮੰਝ ਜੀ ਰੱਸਾ ਫੜ ਲਓ ਅਤੇ ਬਾਹਰ ਆ ਜਾਓ। ਆਖਣ ਲੱਗੇ, ਨਹੀਂ ਭਾਈ, ਪਹਿਲਾਂ ਭਾਈ ਸਾਹਿਬ ਜੀ ਲੱਕੜਾਂ ਬਾਹਰ ਕੱਢੋ, ਜਿਨ੍ਹਾਂ ਲੱਕੜਾਂ ਨੇ ਮੈਨੂੰ ਗੁਰੂ ਦੇ ਪਿਆਰ ਦੀ ਬਖਸ਼ਿਸ਼ ਕਰਵਾਈ ਆ, ਉਹ ਮੈਨੂੰ ਲੱਕੜਾਂ ਨਾ ਭਿੱਜਣ, ਪਹਿਲਾਂ ਤੁਸੀਂ ਲੱਕੜਾਂ ਕੱਢੋ ਜਿਹੜੀਆਂ ਟਾਈਮ ਨਾਲ ਲੰਗਰ ਵਿੱਚ ਪੁੱਜ ਸਕਣ, ਫਿਰ ਮੈਨੂੰ ਕੱਢੋ। ਗੁਰੂ ਸਾਹਿਬ ਬੜੇ ਖੁਸ਼ ਹੋਏ। ਬਾਹਰ ਗੁਰੂ ਸਾਹਿਬ ਨੇ ਜਦੋਂ ਸੁਣਿਆ, ਆਖਣ ਲੱਗੇ, ਧੰਨ ਸਿੱਖੀ, ਧੰਨ ਸਿੱਖੀ। ਤਾਂ ਮਹਾਰਾਜ ਨੇ ਫਿਰ ਭਾਈ ਮੰਝ ਜੀਆਂ ਨੂੰ ਬਾਹਰ ਕੱਢਿਆ, ਨਾਲੇ ਆਖਿਆ, ਪੰਜ ਮੰਝ ਪਿਆਰਾ ਗੁਰੂ ਕੋ, ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ, ਜਗ ਲੰਘਣਹਾਰਾ। ਫਿਰ ਗੁਰੂ ਨੂੰ ਮੰਝ ਨੂੰ ਗੁਰੂ ਪਿਆਰਾ ਅਤੇ ਗੁਰੂ ਨੂੰ ਮੰਝ ਪਿਆਰਾ ਹੈ। ਭਾਈ ਮੰਝ ਗੁਰੂ ਨੂੰ ਬਹੁਤ ਪਿਆਰਾ ਅਤੇ ਮੰਝ ਜਿਹੜਾ ਉਹ ਭਾਈ ਗੁਰੂ ਦਾ ਬੋਹਿਥ ਵਾ। ਭਾਵ ਬੋਹਿਥ ਕਹਿੰਦੇ ਨੇ ਜਲ ਵਿੱਚ ਚੱਲਣ ਵਾਲੇ, ਪਾਣੀ 'ਚ ਜਹਾਜ਼ ਚੱਲਣ ਵਾਲੇ ਜਹਾਜ਼ ਨੂੰ, ਬੋਟ ਨੂੰ। ਆਖਣ ਲੱਗੇ, ਜਿਹੜਾ ਇਹਦੇ ਵਿੱਚ ਸਵਾਰ ਹੁੰਦਾ, ਜਿੱਦਾਂ ਬੋਟ ਵਿੱਚ ਸਵਾਰ ਹੋ ਕੇ ਦਰਿਆ ਪਾਰ ਹੋ ਜਾਂਦਾ ਨਾ, ਇਸੇ ਤਰ੍ਹਾਂ ਜਿਹੜਾ ਭਾਈ ਮੰਝ ਦੀ ਸੰਗਤ ਕਰੇਗਾ ਨਾ, ਉਹ ਵੀ ਭਵ ਸਾਗਰ ਤੋਂ ਪਾਰ ਹੋ ਜਾਏਗਾ। ਅਤੇ ਮਹਾਰਾਜ ਨੇ ਫਿਰ ਉਹਨਾਂ ਨੂੰ ਖੁਸ਼ ਹੋ ਕੇ ਇੱਕ ਲੋਅ ਦੀ ਬਖਸ਼ਿਸ਼ ਕੀਤੀ। ਆਹ ਖਾਲਸਾ ਜੀ, ਆਹ ਲੋਅ ਆ ਜਿਹੜੀ ਆ ਚਾਦਰ ਦੇ ਵਿੱਚ ਲਪੇਟੀ ਹੋਈ ਆ ਗੱਭੇ, ਜਿੱਥੇ ਤੁਹਾਨੂੰ ਫੁੱਲਾਂ ਦਾ ਥੋੜ੍ਹੇ ਜਿਹੇ ਦੋ ਫੁੱਲ ਰੱਖੇ ਹੋਏ ਉੱਤੇ ਸ਼ੀਸ਼ੇ ਦੇ, ਸ਼ੀਸ਼ੇ ਵਿੱਚ ਮੜ੍ਹੀ ਹੋਈ ਆ। ਇਹ ਲੋਅ ਆ ਜਿਹੜੀ ਮਹਾਰਾਜ ਨੇ ਭਾਈ ਮੰਝ ਨੂੰ ਦਿੱਤੀ ਸੀ, ਉਹੀ ਲੋਅ ਆ ਇਹੋ। ਵੀ ਤੁਸੀਂ ਲੋਅ ਲੈ ਜਾਵੋ ਅਤੇ ਲੋਅ ਲੰਗਰ ਤਪਦੇ, ਲੋਅ ਲੰਗਰ ਤਪਾਵੋ। ਮੰਝ ਜੀ ਨੇ ਲਿਆ ਆ ਕੇ ਤਾਂ ਫਿਰ ਇਹੋ ਲੋਅ ਲੰਗਰ ਚਾਲੂ ਕੀਤਾ ਸੀ ਇੱਥੇ। ਤਾਂ ਫਿਰ ਭਾਈ ਮੰਝ ਜੀ ਕਾਫੀ ਬਿਰਧ ਹੋ ਗਏ ਸਨ। ਉਹਨਾਂ ਦੇ ਪੋਤਰੇ ਨੇ ਨਾਲ ਲਿਜਾ ਕੇ ਦਸਵੇਂ ਪਾਤਸ਼ਾਹ ਜੀਆਂ ਦੇ ਵੀ ਦਰਸ਼ਨ ਕਰਵਾਏ ਸੀ ਭਾਈ ਮੰਝ ਨੂੰ। ਐਸਾ ਵੀ ਮੈਂ ਇਤਿਹਾਸ ਵਿੱਚ ਪੜ੍ਹਿਆ। ਕਾਫੀ ਲੰਬੀ ਉਮਰ ਭੋਗ ਕੇ ਭਾਈ ਮੰਝ ਜੀ ਜਿਹੜੇ ਉਹ ਇਸ ਦੁਨੀਆ ਤੋਂ, ਮਾਤ ਲੋਕ ਤੋਂ ਸਰੀਰ ਕਰਕੇ ਗਏ।
ਸੋ ਇਹ ਸਨ ਭਾਈ ਮੰਝ ਜੀਆਂ ਦਾ ਸੰਖੇਪ ਜਿਹਾ ਇਤਿਹਾਸ ਔਰ ਇਹ ਉਹਨਾਂ ਦਾ ਜਿਹੜਾ ਯਾਦ ਦੇ ਵਿੱਚ ਬਣਿਆ ਹੋਇਆ ਜਿਹੜਾ ਗੁਰੂ ਘਰ ਹੈ। ਤੇ ਇਹਦੇ ਨਾਲ ਉੱਥੇ ਅਗਲੇ ਪਾਸੇ ਰਥ ਵੀ ਪਿਆ ਹੋਇਆ ਆ ਭਾਈ ਮੰਝ ਜੀਆਂ ਤੋਂ। 12ਵੇਂ ਥਾਂ ਫਿਰ ਆਹ ਮਾਤਾ ਜੀ ਹੋਏ ਨੇ ਤੇ ਇਹਨਾਂ ਨੇ ਬਹੁਤ, ਮਾਤਾ ਬਸੰਤ ਕੌਰ ਜੀ, ਇਹਨਾਂ ਦੀ ਵੀ ਬਹੁਤ ਬੰਦਗੀ ਸੀ, ਬਹੁਤ ਬੰਦਗੀ ਵਾਲੀ ਰੂਹ ਸੀ। ਆਹ ਰਥ ਬਾਹਰ ਇੱਕ ਪਿਆ ਹੋਇਆ, ਰਥ ਬਣਿਆ ਹੋਇਆ, ਹਜੇ ਤੱਕ ਵੀ ਪਿਆ ਰਥ, ਤੇ ਉਹ ਰਥ ਦੇ ਉੱਤੇ ਉਹ ਆਉਂਦੇ ਜਾਂਦੇ ਸਨ। ਇਲਾਕੇ ਵਿੱਚ ਬਹੁਤ ਮਾਨਤਾ ਸੀ ਇਹਨਾਂ ਦੀ ਵੀ, ਬਹੁਤ ਬੰਦਗੀ ਵਾਲੀ ਰੂਹ ਸੀ ਬੀਬੀ ਬਸੰਤ ਕੌਰ ਜੀ। ਸੋ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।